ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਲਸਣ ਅਸੀਂ ਪੱਟ ਲਿਆ ਤੇ ਹੁਣ ਮੈਂ ਕਰ ਰਹੀ ਸੀਗੀ ਲਸਣ ਦੀ ਸਾਂਭ ਸੰਭਾਲ ਕਿੱਦਾਂ ਕਰਨੀ ਹੈ। ਇਸ ਤਰ੍ਹਾਂ ਕਰਕੇ ਨਾ, ਆਹ ਦੇਖੋ, ਜਿਹੜਾ ਇਹਦਾ ਫਾਲਤੂ ਕਚਰਾ ਉਹ ਕੱਢ ਦੇਣਾ ਇਹਨੂੰ ਸਾਫ਼ ਕਰ ਕਰਕੇ, ਤੇ ਅਸੀਂ ਗੁੱਟੀਆਂ ਬੰਨ੍ਹ ਕੇ ਰੱਖ ਲੈਣੀਆਂ। ਆਹ ਦੇਖੋ, ਇਹਨਾਂ ਨੂੰ ਨਾ ਤੋੜ ਕੇ ਨਹੀਂ ਰੱਖਣਾ ਇੱਥੋਂ, ਬਸ ਇੱਦਾਂ ਹੀ ਇਹ ਪੂਰਾ ਬੂਟਾ ਹੀ ਸਮਝ ਲਓ ਸਾਫ਼ ਕਰਕੇ ਇਹਨੂੰ ਇੱਦਾਂ ਹੀ ਰੱਖਣਾ। ਜੇ ਇੱਥੋਂ ਆਪਾਂ ਵੱਢ ਕੇ ਹੁਣ ਰੱਖਾਂਗੇ ਤਾਂ ਖਰਾਬ ਹੋ ਜਾਂਦਾ, ਫੋਕਾ ਪੈ ਜਾਂਦਾ ਲਸਣ ਜਿਹੜਾ, ਤੇ ਇਹਨੂੰ ਅਸੀਂ ਇੱਦਾਂ ਹੀ ਰੱਖਣਾ ਹੁੰਦਾ। ਬਸ ਇਹਦਾ ਫਾਲਤੂ ਜਿਹੜੇ ਕਚਰਾ ਜਿਹਾ ਉਹ ਕੱਢ ਲੈਣਾ। ਹੁਣ ਇਹਦੀ ਗੁੱਟੀਆਂ ਬੰਨ੍ਹ ਕੇ ਨਾ ਮੈਂ ਛਾਵੇਂ ਰੱਖੂੰਗੀ ਥੋੜ੍ਹੇ ਦਿਨ ਇੱਦਾਂ ਹੀ, ਤੇ ਮਤਲਬ ਹਵਾ ਹਾਰੇ, ਤੇ ਉਸ ਤੋਂ ਬਾਅਦ ਇਹਨੂੰ ਅਸੀਂ ਕਿਸੇ ਕਮਰੇ 'ਚ ਰੱਖ ਦੇਣਾ ਜਿੱਥੇ ਹਵਾਦਾਰ ਕਮਰਾ ਹੋਵੇ, ਧੁੱਪ ਨਹੀਂ ਆਉਣੀ ਚਾਹੀਦੀ। ਤੇ ਅੱਜ ਪੱਟ ਕੇ ਲਿਆਂਦਾ ਸੀਗਾ ਨਾਲ ਦੀ ਨਾਲ। ਇਸ ਤਰ੍ਹਾਂ ਜਿਹੜੀਆਂ ਇਹਦੀਆਂ ਗੁੱਟੀਆਂ ਬੰਨ੍ਹ ਦੇਣੀਆਂ। ਤੇ ਹੁਣ ਜਦ ਇਹ ਨਾ ਆਹ ਸੁੱਕ ਜਾਣੀ ਨਾ ਆਹ ਚੀਜ਼, ਥੋੜ੍ਹਾ ਥੋੜ੍ਹਾ ਹਰਾ ਸੀਗਾ ਅੱਜ ਤਾਂ ਮੈਂ ਪੱਟ ਲਿਆਂਦਾ, ਫਿਰ ਜੇ ਜ਼ਿਆਦਾ ਸੁੱਕ ਜਾਵੇ ਫਿਰ ਕਈ ਵਾਰੀ ਵਿੱਚੇ ਰਲ ਜਾਂਦਾ ਮਿੱਟੀ ਦੇ ਉੱਪਰੋਂ, ਫਿਰ ਜਦ ਆਹ ਚੀਜ਼ ਨਹੀਂ ਹੁੰਦੀ ਹੈਗੀ ਫਿਰ ਪੱਟਣਾ ਔਖਾ ਹੁੰਦਾ ਹੈ। ਤਾਂ ਥੋੜ੍ਹਾ ਹੀ ਚਲੋ ਆਪਣੇ ਘਰ ਦਾ ਵਧੀਆ। ਇਹਦੇ 'ਚ ਮੇਨ ਗੱਲ ਇਹ ਹੈਗੀ, ਜਿਹੜਾ ਆਹ ਲਾਲ ਲਸਣ ਹੈ ਆਪਣਾ, ਲਾਲ ਲਸਣ ਜਿਹੜੇ ਜਾਣਦੇ ਉਹਨਾਂ ਨੂੰ ਸੁਣਿਆ ਹੀ ਹੋਣਾ, ਜਿਹੜਾ ਲਾਲ ਆ ਥੋੜ੍ਹਾ ਜਿਹਾ, ਮਤਲਬ ਐਨ ਲਾਲ ਨਹੀਂ ਹੁੰਦਾ, ਸ਼ੇਡ ਪੈਂਦਾ ਲਾਲ, ਇਹ ਵਧੀਆ ਹੁੰਦਾ ਦੂਸਰੇ ਲਸਣ ਦੇ ਮੁਕਾਬਲੇ। ਜਿਹੜਾ ਐਨ ਵਾਈਟ ਹੁੰਦਾ, ਤੁਸੀਂ ਦੇਖਿਆ ਹੋਣਾ, ਜਿਹੜਾ ਆਪਾਂ ਖਰੀਦਦੇ ਵੀ ਆ ਉਹ ਐਨ ਵਾਈਟ ਹੁੰਦਾ। ਸ਼ਾਇਦ ਕੈਮਰੇ 'ਚ ਪਤਾ ਨਹੀਂ ਤੁਹਾਨੂੰ ਦਿਖਦਾ ਕਿ ਨਹੀਂ, ਐਨ ਥੋੜ੍ਹਾ ਜਿਹਾ ਲਾਲੀ 'ਤੇ ਹੁੰਦਾ ਇਹ। ਆਹ ਦੇਖੋ, ਉੱਪਰ ਨੂੰ ਪਤਾ ਲੱਗ ਜਾਂਦਾ। ਆਹ ਦੇਖੋ, ਇਹ ਉਹਦੇ ਮੁਕਾਬਲੇ ਜ਼ਿਆਦਾ ਵਧੀਆ ਹੁੰਦਾ। ਚਲੋ ਬੈਨੀਫਿਟ ਤਾਂ ਉਹਦੇ ਵੀ ਹੁੰਦੇ, ਪਰ ਉਹਦੇ ਮੁਕਾਬਲੇ ਇਹਦੇ ਜ਼ਿਆਦਾ ਹੁੰਦਾ। ਅਤੇ ਇਹਦੀਆਂ ਆਹ ਜਿਹੜੀਆਂ ਆਪਾਂ ਲਸਣ ਦੀਆਂ ਤੁਰੀਆਂ ਕਹਿ ਦਿੰਦੇ ਹਾਂ, ਇਹ ਇੰਨੀਆਂ ਜ਼ਿਆਦਾ ਨਹੀਂ ਮੋਟੀਆਂ ਹੁੰਦੀਆਂ, ਠੀਕ ਹੀ ਹੁੰਦੀਆਂ, ਪਰ ਸਾਡੀਆਂ ਤਾਂ ਇਸ ਵਾਰ ਥੋੜ੍ਹੀਆਂ ਘੱਟ ਹੀ ਆ, ਇੰਨਾ ਫੁੱਲਿਆ ਨਹੀਂ ਹੈਗਾ। ਕਈ ਵਾਰੀ ਹੈ ਨਾ ਮਿਹਨਤ ਦੀ ਕਮੀ ਹੋ ਜਾਂਦੀ, ਆਪਾਂ ਬਿਜੀ ਹੋ ਜਾਂਦੇ। ਆਹ ਦੇਖੋ, ਥੋੜ੍ਹਾ ਲਾਲੀ 'ਤੇ ਹੈ, ਤੁਹਾਨੂੰ ਦਿਖਦਾ ਹੀ ਹੋਣਾ। ਪਰ ਸਭ ਤੋਂ ਖਾਸ ਗੱਲ ਇਹ 'ਚ ਇਹ ਹੈ ਕਿ ਅਸੀਂ ਇਹਦੇ ਵਿੱਚ ਕੋਈ ਵੀ ਖਾਦ ਵਗੈਰਾ ਜਾਂ ਕੈਮੀਕਲ ਯੂਜ਼ ਨਹੀਂ ਕਰਦੇ, ਬਸ ਸਿਰਫ ਅਸੀਂ ਜਿਹੜਾ ਆਪਣਾ ਘਰ ਦਾ ਢੇਰ ਹੁੰਦਾ ਉਹੀ ਪਾਉਂਦੇ ਹਾਂ। ਅਤੇ ਹੋਰ ਅਸੀਂ ਜੇ ਖਾਦ ਵਗੈਰਾ ਪਾ ਕੇ ਇਹਨੂੰ ਐਨ ਫੁਲਾਉਣਾ ਤਾਂ ਵਧੀਆ ਫੁੱਲ ਜਾਂਦਾ, ਪਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਫਿਰ ਤਾਂ ਬੰਦਾ ਹੈ ਨਾ ਮੁੱਲ ਹੀ ਖਰੀਦ ਲੈਂਦਾ, ਫਿਰ ਇੰਨੀ ਮਿਹਨਤ ਕਰਨ ਦਾ ਕੀ ਫਾਇਦਾ ਜੇ ਘਰ ਦੀ ਬੰਦਾ ਕਹਿੰਦਾ ਹੈਗੀ ਹੈ ਤਾਂ ਥੋੜ੍ਹਾ ਬਹੁਤਾ ਜਗ੍ਹਾ ਆਪਣੀ, ਕਮ ਸੇ ਕਮ ਇੰਨਾ ਕੁ ਹੋ ਸਕੇ ਅਸੀਂ ਜਿਹੜਾ ਆਪਣੇ ਲਈ ਤਾਂ ਇੰਨੀ ਕੁ ਮਿਹਨਤ ਕਰ ਲਈਏ। ਹਰ ਇੱਕ ਬੰਦਾ ਜੇ ਆਪਣੇ ਲਈ ਮਿਹਨਤ ਕਰੇ, ਜੇ ਸਬਜ਼ੀਆਂ 'ਤੇ ਹੀ ਇੰਨੀ ਕੁ ਕਰ ਲਵੇ ਕਿ ਅਸੀਂ ਜਿਹੜੀਆਂ ਖਾਦਾਂ 'ਤੇ ਜਿਹੜਾ ਕੈਮੀਕਲ ਯੂਜ਼ ਹੁੰਦਾ ਉਹ 'ਤੇ ਬਚ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬਾਜ਼ਾਰਾਂ 'ਚ ਜਿਹੜੀ ਚੀਜ਼ ਆਉਂਦੀ ਹੈ ਉੱਥੇ ਤਾਂ ਫਿਰ ਅਗਲੇ ਨੇ ਹੈ ਨਾ ਮੁਨਾਫਾ ਦੇਖਣਾ ਹੀ ਹੁੰਦਾ, ਅਤੇ ਇਸ ਮੁਨਾਫੇ ਦੇ ਚੱਕਰ 'ਚ ਫਿਰ ਉਹ ਖਾਦ ਕੈਮੀਕਲ ਯੂਜ਼ ਕਰਦੇ ਆ ਅਤੇ ਘੁੰਮ ਘੁਮਾ ਕੇ ਉਹੀ ਜਿਹੜਾ ਸਾਡੇ ਸਰੀਰ 'ਤੇ ਨੁਕਸਾਨ ਕਰਦਾ, ਫਿਰ ਉਹੀ ਦਵਾਈਆਂ ਰਾਹ ਚੱਲ ਜਾਂਦਾ ਅਤੇ ਉਹ ਚੱਕਰ ਹੋ ਜਾਂਦਾ। ਤਾਂ ਕਰਕੇ ਆਹ ਦੇਖੋ ਹੁਣ ਆਹ ਦੇਖਦਾ ਹੁਣ ਤੁਹਾਨੂੰ ਇਹ ਲਾਲੀ 'ਤੇ ਫਿਰ ਫਿਰ ਵੀ ਠੀਕ ਹੈ ਨਾ, ਕੋਈ ਨਹੀਂ, ਬੰਦਾ ਕਹਿੰਦਾ ਛਿੱਲਣ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਆਹ ਥੋੜ੍ਹਾ ਜਿਹਾ ਰਹਿ ਗਿਆ, ਆਹ ਫਾਲਤੂ ਜਿਹੜਾ ਇੱਦਾਂ ਮੈਂ ਇਹਦਾ ਕਚਰਾ ਜਿਹੜਾ ਕੱਢ ਦੇਣਾ ਇੱਦਾਂ ਸਾਫ਼ ਕਰ ਕਰਕੇ। ਅਤੇ ਹੁਣ ਮੈਂ ਕਿਹਾ ਇਹਨੂੰ ਬੰਨ੍ਹ ਕੇ ਰੱਖ ਦੇਵਾਂ, ਇਸ ਤਰ੍ਹਾਂ ਕਰਕੇ ਸਾਫ਼ ਕਰੀ ਜਾਂਦੀ। ਬਸ ਇਹ ਤੁਹਾਨੂੰ ਦੱਸਾਂਗੇ ਕਿੱਦਾਂ ਸਾਂਭ ਸੰਭਾਲ ਕਰਨੀ ਹੈ। ਇੰਨੀ ਕੁ ਸੀਗੀ ਮੇਰੀ ਵੀਡੀਓ। ਅਤੇ ਇਹਨੂੰ ਨਾ ਦੋ ਤਿੰਨ ਦਿਨ ਆਪਾਂ ਇੱਦਾਂ ਸੁਕਾਉਣ ਤੋਂ ਬਾਅਦ ਜਦੋਂ ਸੁੱਕ ਜਾਣਾ, ਫਿਰ ਅਸੀਂ ਜਿਹੜੇ ਵੀ ਜਗ੍ਹਾ 'ਤੇ ਰੱਖਣਾ ਜਾਂ ਜਿੱਥੇ ਉਹ ਕਮਰਾ ਹਵਾਦਾਰ ਹੋਣਾ ਚਾਹੀਦਾ, ਧੁੱਪ ਨਹੀਂ ਆਉਣੀ ਚਾਹੀਦੀ ਹੈਗੀ। ਅਤੇ ਅਸੀਂ ਨਾ ਇੱਦਾਂ ਨੀਚੇ ਵੀ ਨਹੀਂ ਰੱਖਣਾ ਹੈਗਾ, ਕਿਉਂਕਿ ਸਲਾਬ ਦੇ ਨਾਲ ਵੀ ਖਰਾਬ ਹੋਣ ਦਾ ਡਰ ਹੈ। ਸਾਡੇ ਤਾਂ ਵੈਸੇ ਵੀ ਇੱਥੇ ਸਲਾਬ ਬਹੁਤ ਜ਼ਿਆਦਾ। ਅਤੇ ਮੈਂ ਨੀਚੇ ਜਿਹੜੇ ਆਪਣੇ ਦੂਜੇ ਟੋਕਰੇ ਹੁੰਦੇ ਆ, ਜਿਹੜੇ ਦੇਸੀ ਟੋਕਰੇ ਹੁੰਦੇ, ਉਹਨਾਂ 'ਚ ਪਾ ਕੇ ਰੱਖ ਦਿੰਦੀ ਤਾਂ ਕਿ ਨੀਚੇ ਵੀ ਹਵਾ ਲੱਗੀ ਜਾਵੇ ਅਤੇ ਉੱਪਰੋਂ ਵੀ ਹਵਾ ਲੱਗੀ ਜਾਵੇ। ਇਹ ਵੈਸੇ ਵੀ ਜਿਹੜਾ ਆਹ ਲਸਣ ਦੇਸੀ ਲਸਣ ਹੁੰਦਾ ਨਾ, ਇਹ ਖਰਾਬ ਨਹੀਂ ਹੁੰਦਾ, ਫੋਕਾ ਨਹੀਂ ਪੈਂਦਾ। ਤੁਸੀਂ ਦੇਖਿਆ ਹੋਣਾ, ਦੂਜਾ ਜਿਹੜਾ ਐਨ ਫੋਕਾ ਪੈ ਜਾਂਦਾ ਛੇਤੀ, ਫੁੱਲਿਆ ਹੋਇਆ ਜ਼ਰੂਰ ਹੁੰਦਾ, ਪਰ ਉਹਨੂੰ ਅਸੀਂ ਪੂਰੇ ਸਾਲ ਲਈ ਨਹੀਂ ਸਟੋਰ ਕਰਕੇ ਰੱਖ ਸਕਦੇ ਅਤੇ ਉਹ ਛੇਤੀ ਖਰਾਬ ਹੋ ਜਾਂਦਾ, ਇਹ ਨਹੀਂ ਪੈਂ ਹੁੰਦਾ। ਬਸ ਧੁੱਪ ਦੇ ਹੈ ਨਾ ਬਚਾਅ ਰੱਖਣਾ ਚਾਹੀਦਾ। ਅਤੇ ਹੁਣ ਵੀ ਮੈਂ ਇੱਥੇ ਜਿਹੜੇ ਸਾਡੇ ਬਰਾਂਡੇ 'ਚ ਧੁੱਪ ਆ ਜਾਂਦੀ ਤਾਂ ਹੀ ਨਾਲ ਦੀ ਨਾਲ ਬੰਨ੍ਹਣ ਲੱਗੀ ਹਾਂ। ਮੈਂ ਕਿਹਾ ਫਿਰ ਛਾਵੇਂ ਕਰਕੇ ਰੱਖ ਦੂੰਗੀ, ਉੱਥੇ ਹਵਾ ਲੱਗ ਜਾਊਗੀ, ਫਿਰ ਧੁੱਪ ਜਿਹੜੀ ਨੁਕਸਾਨ ਕਰਦੀ ਇਹਨੂੰ ਪੱਟਣ ਤੋਂ ਬਾਅਦ। ਇੱਕ ਜਦੋਂ ਅਸੀਂ ਪੱਟਣਾ ਹੈ ਤਾਂ ਉਹ ਤੋਂ ਮਤਲਬ ਹਫ਼ਤਾ ਦਸ ਦਿਨ ਪਹਿਲਾਂ ਜਿਹੜਾ ਪਾਣੀ ਲਾ ਦੇਣਾ ਬੰਦ ਕਰ ਦੇਣਾ ਚਾਹੀਦਾ। ਜੇ ਪਾਣੀ ਜ਼ਿਆਦਾ ਲਾ ਲਓ ਨਾ, ਜਿੱਦਾਂ ਹੁਣ ਜੇ ਅਸੀਂ ਪੱਟਣ ਦੇ ਚੱਕਰ 'ਚ ਕਈ ਲੋਕ ਪਾਣੀ ਲਾ ਦਿੰਦੇ ਵੀ ਫਟਾਫਟ ਇੱਦਾਂ ਪੱਟਿਆ ਜਾਂਦਾ, ਇੱਦਾਂ ਥੋੜ੍ਹੀ ਮਿਹਨਤ ਹੁੰਦੀ ਪੱਟਣ ਨੂੰ, ਅਤੇ ਉਹਦੇ ਨਾਲ ਵੀ ਜਿਹੜਾ ਲਸਣ ਆਪਣਾ ਖਰਾਬ ਹੋ ਜਾਂਦਾ ਜੇ ਗਿੱਲਾ ਗਿੱਲਾ ਹੋਵੇ। ਹੁਣ ਆਹ ਦੇਖੋ, ਤੁਸੀਂ ਦੇਖਦੇ ਹੋਣੇ ਐਨ ਸੁੱਕਾ ਹੈ, ਜਗ੍ਹਾ ਜਿਹੜੀ ਸੁੱਕੀ ਸੀਗੀ ਉੱਥੋਂ ਮੇਰੇ ਤੋਂ ਵੀਡੀਓ ਨਹੀਂ ਬਣੀ ਜਦੋਂ ਮੈਂ ਪੱਟਦੀ ਸੀਗੀ।
ਐਨ ਸੁੱਕਾ ਹੈ। ਜਿਹੜਾ ਉਹ ਗਿੱਲਾ ਗਿੱਲਾ ਅਸੀਂ ਤਾਂ ਚਲੋ ਘਰਾਂ ਵਾਲੇ ਤਾਂ ਨਹੀਂ, ਜਿਹੜਾ ਥੋੜ੍ਹਾ ਬਹੁਤਾ ਬੀਜਦੇ, ਜਿੱਦਾਂ ਜਿਹੜੇ ਜ਼ਿਆਦਾ ਬੀਜਦੇ ਵੇਚਣ ਦੇ ਹੈ ਨਾ, ਵੇਚਦੇ ਮਤਲਬ, ਉਸ ਚੱਕਰ 'ਚੋਂ ਪਾਣੀ ਲਾ ਦਿੰਦੇ, ਉਹ ਫਟਾਫਟ ਇੱਦਾਂ ਹੀ ਪੱਟਿਆ ਜਾਂਦਾ ਅਤੇ ਫਿਰ ਉਹ ਲਸਣ ਦੀ ਇੰਨੀ ਨਹੀਂ ਹੁੰਦੀ ਬੁਨਿਆਦ ਹੈ ਨਾ, ਉਹ ਛੇਤੀ ਸਲਾਬ ਕਰਕੇ ਛੇਤੀ ਖਰਾਬ ਹੋ ਜਾਂਦਾ। ਅਤੇ ਆਹ ਤਾਂ ਐਨ ਬਿਲਕੁਲ ਸੁੱਕਾ ਹੈ। ਅਤੇ ਆਹ ਵੀ ਗੌਰ ਕਰਨਾ ਅਸੀਂ, ਜਿਹੜਾ ਪਾਣੀ ਥੋੜ੍ਹਾ ਦਸ ਦਿਨ ਪਹਿਲਾਂ ਹੀ ਲਾਉਣਾ ਬੰਦ ਕਰ ਦਿਉ। ਹੁਣ ਤਾਂ ਤੁਹਾਨੂੰ ਪਤਾ ਹੀ ਹੈ ਅਪ੍ਰੈਲ ਮਹੀਨੇ, ਜਿਹੜਾ ਅਪ੍ਰੈਲ ਮਹੀਨੇ ਹੀ ਪੱਟ ਹੁੰਦਾ ਤਕਰੀਬਨ, ਅਤੇ ਧੁੱਪਾਂ ਬਹੁਤ ਜ਼ਿਆਦਾ ਲੱਗਣ ਲੱਗ ਪਈਆਂ ਅਤੇ ਸੁੱਕਾ ਸੁੱਕਾ ਪੱਟਿਆ ਜਾਵੇ ਤਾਂ ਵਧੀਆ। ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਜੇ ਪਸੰਦ ਆਉਂਦੀ ਤਾਂ ਲਾਈਕ ਕਰ ਦਿਓ ਅਤੇ ਸ਼ੇਅਰ ਵੀ ਕਰਿਓ, ਫੁੱਲ ਵਾਚ ਕਰਿਓ ਅਤੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਹ ਵਾਲੀ ਮੇਰੀ ਸ਼ੇਅਰ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਸਵਸਥ ਰਹੋ, ਹਮੇਸ਼ਾ ਹੀ ਹੱਸਦੇ ਰਹੋ, ਖੁਸ਼ ਰਹੋ ਅਤੇ ਵਾਹਿਗੁਰੂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਚੰਗਾ ਜੀ, ਰੱਬ ਰੱਖਾ।